ਸੋ ਮੁੱਖ ਮੰਤਰੀ ਭਗਵੰਤ ਮਾਨ ਨੇ ਬਿਲਕੁਲ ਸਹੀ ਮੌਕੇ ਦੀ ਚੋਣ ਕੀਤੀ ਹੈ। ਜਿਨ੍ਹਾਂ ਮੁੱਦਿਆਂ ਦੀ ਉਹ ਗੱਲ ਕਰੇ, ਮੁੱਦੇ ਵੀ ਵੱਡੇ ਅਹਿਮ ਹੈ।
ਜੀ।
ਆਪਾਂ ਕਈ ਵਾਰੀ ਸੁਣਦੇ ਹਾਂ ਕਿ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਆ ਕਿ ਸਾਡਾ ਹੀ ਪੈਸਾ ਤੇ ਸਾਡੇ ਖਿਲਾਫ ਵਰਤਿਆ ਜਾਵੇ। ਤਾਂ ਨੰਗਲ ਡੈਮ ਦੀ ਰਾਖੀ ਦੀ ਕਿੱਡੀ ਕੁ ਵੱਡੀ ਗੱਲ ਹੈ। ਜਦੋਂ ਤੁਸੀਂ ਇਹੋ ਜਿਹਾ ਸਵਾਲ ਉਠਾਉਂਦੇ ਹੋ ਤਾਂ ਸਿੱਧੇ ਤੌਰ ਤੇ ਪੰਜਾਬ ਦੀ ਕਾਰਗੁਜ਼ਾਰੀ, ਪੰਜਾਬ ਦੀ ਭਰੋਸੇਯੋਗਤਾ ਤੇ ਸਵਾਲ ਉੱਠਦੇ ਆ। ਸਾਡਾ ਸਿਸਟਮ ਦੇ ਹਵਾਲੇ ਰਮਨ ਅਰੋੜਾ ਵਰਗਿਆਂ ਦੇ ਹੋਏਗਾ ਤਾਂ ਕੀ ਉਮੀਦ ਕੀਤੀ ਜਾ ਸਕਦੀ ਹੈ? ਕਿੱਦਾਂ ਬਣੇਗਾ ਪੰਜਾਬ ਰੰਗਲਾ?
ਕਰਪਟ ਮੰਤਰੀ ਪਹਿਲਾਂ ਬਾਹਰ ਆਏ, ਬੜੇ ਇਲਜ਼ਾਮ ਲੱਗੇ, ਪਰ ਹਾਲੇ ਤੱਕ ਕਿਸੇ ਦੀ ਬਰਖਾਸਤਗੀ ਨਹੀਂ ਹੋਈ। ਤਾਂ ਕੀ ਇਸ ਮਾਮਲੇ ਦੇ ਵਿੱਚ ਲੱਗਦਾ ਹੈ ਕਿ ਹੁਣ ਸਰਕਾਰ ਬਰਖਾਸਤਗੀ ਵੱਲ ਵੀ ਅੱਗੇ ਵਧੇਗੀ? ਜੀ।
ਜੇ ਤੁਸੀਂ ਕਰਪਟ ਲੋਕਾਂ ਨੂੰ ਚੁਣ ਕੇ ਭੇਜੋਗੇ ਤਾਂ ਫਿਰ ਉਮੀਦ ਕਿਵੇਂ ਕੀਤੀ ਜਾ ਸਕਦੀ ਹੈ?
ਹੂੰ
ਜਿੱਦਾਂ ਅਕਸਰ ਕਹਿੰਦੇ ਆ, ਜੇ ਤੁਸੀਂ ਕਿੱਕਰਾਂ ਬੀਜੋਗੇ ਤਾਂ ਦਾਖਾਂ ਦੀ ਆਸ ਨਹੀਂ ਰੱਖ ਸਕਦੇ।
ਜੀ।
ਉਹਦੇ 'ਚ ਜਿਹੜਾ ਮੌਕੇ ਤੇ ਬਾਅਦ 'ਚ ਐਲਾਨ ਕੀਤਾ ਗਿਆ ਕਿ ਜਗਦੀਸ਼ ਸਿੰਘ ਝੀਂਡਾ ਜਿਹੜਾ ਸਰਬਸੰਮਤੀ ਨਾਲ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਚੁਣੇ ਗਏ।
ਜੀ, ਮੈਂ ਪ੍ਰਦੀਪ ਧੀਮਾਨ ਤੇ news ਬਿਹਾਈਂਡ news ਦੇਖਣ ਵਾਲੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ। ਇੱਕ ਅਜਿਹਾ ਪ੍ਰੋਗਰਾਮ ਜਿਸ ਵਿੱਚ ਅਸੀਂ ਰੋਜ਼ਾਨਾ ਦੀਆਂ ਖਾਸ ਤੌਰ ਖਾਸ ਤੌਰ ਤੇ ਬਾਅਦ ਦੁਪਹਿਰ ਦੀਆਂ ਖਬਰਾਂ ਤੇ ਚਰਚਾ ਕਰਦੇ ਹਾਂ, ਖਬਰ ਦੇ ਪਿੱਛੇ ਦੀ ਖਬਰ ਦੀ ਜਾਣਕਾਰੀ ਤੁਹਾਨੂੰ ਦਿੰਨੇ ਹਾਂ। ਤਾਂ ਅੱਜ ਵੀ ਬਹੁਤ ਸਾਰੀਆਂ ਖਬਰਾਂ ਨੇ, ਬਹੁਤ ਵੱਡੀਆਂ ਖਬਰਾਂ ਨੇ। ਕੁਝ ਖਬਰਾਂ ਹੋਣਗੀਆਂ ਦੇਸ਼ ਨੂੰ ਲੈ ਕੇ, ਕੁਝ ਖਬਰਾਂ ਹੋਣਗੀਆਂ ਸੂਬੇ ਨੂੰ ਲੈ ਕੇ। ਤਾਂ ਇਹਨਾਂ ਤਮਾਮ ਖਬਰਾਂ ਉੱਪਰ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਜੁੜ ਗਏ ਨੇ ਸਾਡੇ ਸੀਨੀਅਰ ਜਰਨਲਿਸਟ ਜਗਤਾਰ ਸਿੰਘ ਸਿੱਧੂ ਜੀ। ਆਓ ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸਰ, ਬਹੁਤ ਬਹੁਤ ਸਵਾਗਤ ਹੈ ਜੀ।
ਧੀਮਾਨ ਜੀ, ਧੰਨਵਾਦ, ਤੁਸੀਂ ਇਸ ਪ੍ਰੋਗਰਾਮ ਲਈ ਮੌਕਾ ਦੇ ਰਹੇ ਹੋ, ਬਹੁਤ ਮਿਹਰਬਾਨੀ। ਜਿੱਦਾਂ ਤੁਸੀਂ ਜ਼ਿਕਰ ਕੀਤਾ, ਆਪਾਂ ਆਪਣੀ ਗੱਲ ਉੱਥੋਂ ਸ਼ੁਰੂ ਕਰਾਂਗੇ ਜਿੱਥੋਂ ਖਬਰ ਖਤਮ ਹੁੰਦੀ ਹੈ। ਜੀ
ਜੀ, ਤਾਂ ਬਿਲਕੁਲ ਜੀ ਸਿੱਧੂ ਸਾਹਿਬ, ਸਭ ਤੋਂ ਪਹਿਲੀ ਜਿਹੜੀ ਖਬਰ ਹੈ ਉਹ ਹੈ ਨੀਤੀ ਆਯੋਗ ਦੀ ਮੀਟਿੰਗ ਬਾਰੇ। ਮੁੱਖ ਮੰਤਰੀਆਂ ਦੇ ਨਾਲ ਦੇਸ਼ ਦੇ ਪ੍ਰਧਾਨ ਮੰਤਰੀ ਦੀ ਮੀਟਿੰਗ ਹੋਈ ਹੈ। ਕਾਫੀ ਸਾਰੇ ਮੁੱਦੇ ਜੋ ਸੀ ਪੰਜਾਬ ਦੇ ਵੀ ਅੱਜ ਡਿਸਕਸ ਕਰਨੇ ਸੀਗੇ ਮੁੱਖ ਮੰਤਰੀ ਮਾਨ ਨੇ। ਕੀ ਕਹਿਣਾ ਚਾਹੋਗੇ?
ਬਿਲਕੁਲ ਅਹਿਮ ਮੀਟਿੰਗ ਹੈ। ਮੁੱਖ ਮੰਤਰੀ ਭਗਵੰਤ ਮਾਨ ਲਗਾਤਾਰ ਪਿਛਲੇ ਕਈ ਦਿਨ ਤੋਂ ਗੱਲ ਕਹਿ ਰਹੇ ਸੀ ਕਿ ਦੇਖੋ, ਅੱਜ ਦਾ ਜਦੋਂ ਆਪਾਂ ਜ਼ਿਕਰ ਕਰ ਰਹੇ ਹਾਂ ਕਿ ਪ੍ਰਧਾਨ ਮੰਤਰੀ ਦੀ ਮੀਟਿੰਗ ਆ ਰਹੀ ਹੈ ਨੀਤੀ ਆਯੋਗ ਦੀ, ਉਹਦੇ ਪੰਜਾਬ ਦੇ ਜਿਹੜੇ ਅਹਿਮ ਮੁੱਦੇ ਆ ਉਹ ਉਠਾਏ ਜਾਣਗੇ।
ਜੀ
ਆਪਾਂ ਦੇਖ ਰਹੇ ਹਾਂ ਪਿਛਲੇ ਸਮੇਂ ਤੋਂ ਲਗਾਤਾਰ ਮੁੱਖ ਮੰਤਰੀ ਭਗਵੰਤ ਮਾਨ ਪੰਜਾਬ ਦੇ ਮੁੱਦਿਆਂ ਦੀ ਪਹਿਰੇਦਾਰੀ ਕਰ ਰਹੇ ਹੈ।
ਬਿਲਕੁਲ।
ਤੇ ਜਦੋਂ ਹੁਣ ਪ੍ਰਧਾਨ ਮੰਤਰੀ ਦਾ ਪਲੇਟਫਾਰਮ ਹੋਵੇ ਤਾਂ ਕਿਸੇ ਮੁੱਖ ਮੰਤਰੀ ਦੇ ਲਈ ਇਸ ਤੋਂ ਵੱਡਾ ਪਲੇਟਫਾਰਮ ਤਾਂ ਹੋ ਨਹੀਂ ਸਕਦਾ ਕਿ ਉੱਥੇ ਆਪਣੇ ਸੂਬੇ ਨਾਲ ਸੰਬੰਧਿਤ ਮੁੱਦੇ ਉਠਾਏ।
ਜੀ
ਸੋ ਮੁੱਖ ਮੰਤਰੀ ਭਗਵੰਤ ਮਾਨ ਨੇ ਬਿਲਕੁਲ ਸਹੀ ਮੌਕੇ ਦੀ ਚੋਣ ਕੀਤੀ ਹੈ। ਜਿਨ੍ਹਾਂ ਮੁੱਦਿਆਂ ਦੀ ਉਹ ਗੱਲ ਕਰੇ, ਮੁੱਦੇ ਵੀ ਵੱਡੇ ਅਹਿਮ ਹੈ।
ਜੀ।
ਦੇਖੋ, ਪੰਜਾਬ ਦੇ ਆਰਥਿਕ ਪੈਕੇਜ ਦੀ ਗੱਲ ਹੈ। ਪਿਛਲੇ ਲੰਬੇ ਸਮੇਂ ਤੋਂ ਪੰਜਾਬ ਵੱਡੇ ਆਰਥਿਕ ਸੰਕਟ ਤੋਂ ਨਿਕਲ ਰਿਹਾ। ਪਿਛਲੀਆਂ ਸਰਕਾਰਾਂ ਦੀ ਜਿਹੜੀ ਨਾ ਕਾਰਗੁਜ਼ਾਰੀ, ਕੇਂਦਰ ਦੀ ਜਿਹੜੀ ਅਣਗਹਿਲੀ, ਬਹੁਤ ਸਾਰੇ ਮਾਮਲੇ ਜਿਨ੍ਹਾਂ ਵਜ੍ਹਾ ਕਰਕੇ ਪੰਜਾਬ ਆਰਥਿਕ ਸੰਕਟ ਦਾ ਸ਼ਿਕਾਰ ਹੈ।
ਜੀ।
ਔਰ ਖਾਸ ਤੌਰ ਤੇ ਜਦੋਂ ਆਪਾਂ ਇੰਡਸਟਰੀ ਸੈਕਟਰ ਦੀ ਵੀ ਗੱਲ ਕਰਦੇ ਹਾਂ, ਜਦੋਂ ਪੰਜਾਬ ਦੇ ਗੁਆਂਢੀ ਸੂਬਿਆਂ ਨੂੰ ਬਹੁਤ ਸਾਰੀਆਂ ਰਿਆਇਤਾਂ ਪਹਾੜੀ ਰਾਜਾਂ ਨੂੰ ਦੂਜਿਆਂ ਨੂੰ ਦਿੱਤੀਆਂ ਹੋਣ ਤੇ ਪੰਜਾਬ ਨੂੰ ਨਾ ਮਿਲਣ, ਤਾਂ ਫਿਰ ਲੱਗਦਾ ਤਾਂ ਇਹੀ ਹੈ ਕਿ ਪੰਜਾਬ ਨਾਲ ਜ਼ਿਆਦਤੀ ਤੇ ਵਿਤਕਰਾ ਹੋ ਰਿਹਾ।
ਜੀ।
ਸੋ ਪੰਜਾਬ ਨੀਤੀ ਆਯੋਗ ਦੀ ਮੀਟਿੰਗ ਇਸ ਗੱਲ ਤੇ ਜ਼ੋਰ ਦੇ ਰਿਹਾ ਕਿ ਆਰਥਿਕ ਪੈਕੇਜ ਦਿੱਤਾ ਜਾਵੇ ਕਿ ਪੰਜਾਬ ਨੂੰ ਆਰਥਿਕ ਸੰਕਟ ਤੋਂ ਬਾਹਰ ਲਿਆਂਦਾ ਜਾ ਸਕੇ।
ਜੀ।
ਵੱਡਾ ਅਹਿਮ ਮੁੱਦਾ ਹੈ। ਅਸਲ ਜਿੱਦਾਂ ਦੇਖਿਆ ਜਾਵੇ, ਪਿਛਲੀਆਂ ਸਰਕਾਰਾਂ ਵੀ ਬੇਸ਼ੱਕ ਇਸ ਮਾਮਲੇ ਤੇ ਗੱਲ ਕਰਦੀਆਂ ਰਹੀਆਂ, ਔਰ ਖਾਸ ਤੌਰ ਤੇ ਮੈਂ ਉਸ ਸਮੇਂ ਦਾ ਜ਼ਿਕਰ ਜ਼ਰੂਰ ਕਰਾਂਗਾ ਜਦੋਂ akalidal ਭਾਜਪਾ ਦੀਆਂ ਸਰਕਾਰਾਂ ਰਹੀਆਂ, ਉਦੋਂ ਵੀ ਆਰਥਿਕ ਪੈਕੇਜ ਦੀ ਗੱਲ ਹੋਈ ਸੀ।
ਜੀ।
ਹਾਲਾਂਕਿ ਮੈਂ ਅਕਸਰ ਕਹਿੰਦਾ ਹੁੰਦਾ ਕਿ ਭਾਜਪਾ ਦਾ ਸੁਭਾਅ ਹੈ, ਡਬਲ ਇੰਜਣ ਸਰਕਾਰ ਦੀਆਂ ਗੱਲਾਂ ਬਹੁਤ ਕਰਦੇ ਆ ਕਿ ਡਬਲ ਇੰਜਣ ਸਰਕਾਰ ਹੋਵੇ ਤਾਂ ਸੂਬੇ ਦੀ ਤਰੱਕੀ ਬੜੀ ਹੁੰਦੀ ਹੈ।
ਜੀ।
ਪੰਜਾਬ ਤਾਂ ਮੈਂ ਕਹਾਂਗਾ ਕਿ ਡਬਲ ਇੰਜਣ ਛੱਡ ਕੇ ਟ੍ਰਿਪਲ ਇੰਜਣ ਰਿਹਾ, ਕਿਉਂਕਿ akalidal ਵੀ ਨਾਲ, ਭਾਜਪਾ ਵੀ ਨਾਲ, ਤੇ ਕੇਂਦਰ ਦੀ ਭਾਜਪਾ ਸਰਕਾਰ ਵੀ ਨਾਲ।
ਬਿਲਕੁਲ ਜੀ। ਹੂੰ।
ਇਹਦੇ ਬਾਵਜੂਦ ਵੀ ਆਰਥਿਕ ਪੈਕੇਜ ਨਹੀਂ ਮਿਲਿਆ।
ਹੂੰ।
ਉਸੇ ਮੁੱਦੇ ਦੀ ਗੱਲ ਜਿਹੜੀ ਕੀਤੀ ਹੈ, ਜਦੋਂ ਆਪਾਂ ਮੁੱਖ ਮੰਤਰੀ ਭਗਵੰਤ ਮਾਨ ਦਾ ਗੱਲ ਕਰ ਰਹੇ ਹਾਂ, ਅਹਿਮ ਮਾਮਲਾ ਹੈਗਾ। ਦੂਜਾ ਇਹਦੇ ਨਾਲ ਹੀ ਜੁੜਿਆ ਹੋਇਆ ਵੱਡਾ ਮੁੱਦਾ ਪਿਛਲੇ ਦਿਨਾਂ ਪਾਣੀਆਂ ਦੀ ਵੰਡ ਦਾ ਮਾਮਲਾ।
ਜੀ।
ਭਾਖੜਾ ਬਿਆਸ ਮੈਨੇਜਮੈਂਟ ਬੋਰਡ ਵੱਲੋਂ ਜਿਸ ਕਦਰ ਪੰਜਾਬ ਦੀ ਅਣਦੇਖੀ ਕੀਤੀ ਗਈ ਲਗਾਤਾਰ, ਦੇਖੋ ਕਿ ਸੂਬੇ ਦਾ ਆਪਣਾ ਪਾਣੀ ਹੋਵੇ, ਭਾਖੜਾ ਬਿਆਸ ਮੈਨੇਜਮੈਂਟ ਬੋਰਡ ਸੱਠ ਫੀਸਦੀ ਹਿੱਸਾ ਪੰਜਾਬ ਦੇ ਲਈ ਕੰਟਰੀਬਿਊਟ ਕਰਦਾ ਹੋਵੇ।
ਜੀ।
ਆਪਾਂ ਕਈ ਵਾਰੀ ਸੁਣਦੇ ਹਾਂ ਕਿ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਆ ਕਿ ਸਾਡਾ ਹੀ ਪੈਸਾ ਤੇ ਸਾਡੇ ਖਿਲਾਫ ਵਰਤਿਆ ਜਾਵੇ, ਤੇ ਬੋਰਡ ਨੇ ਖਾਸ ਤੌਰ ਤੇ ਜਿਸ ਤਰ੍ਹਾਂ ਲਕੀਰ ਖਿੱਚ ਕੇ ਪੰਜਾਬ ਦਾ ਵਿਰੋਧ ਕੀਤਾ, ਹਰਿਆਣੇ ਦੇ ਨਾਲ ਖੜੇ ਹੈ, ਕੇਂਦਰ ਦੇ ਨਾਲ ਖੜੇ ਹੈ, ਤੇ ਪੰਜਾਬ ਨੂੰ ਇਸ ਗੱਲ ਦੀ ਚੁਭਨ ਤਾਂ ਹੈ ਹੀ ਹੈ ਨਾ। ਤੇ ਹੁਣ ਅੱਗੋਂ ਕੇਂਦਰ ਨੇ ਕੀ ਕੀਤਾ, ਗੱਲ ਤਾਂ ਪਹਿਲਾਂ ਜਿਹੜੀ ਕੀ ਮੰਨੀ ਜਾਣੀ ਸੀ, ਜਿਹੜੇ ਪਿਛਲੇ ਦਿਨਾਂ ਦੀ ਆਪਾਂ ਗੱਲ ਕਰ ਰਹੇ ਹਾਂ, ਸਗੋਂ ਇਹ ਫੈਸਲਾ ਲੈ ਲਿਆ ਕਿ ਬੋਰਡ ਦੀ ਰਾਖੀ ਦੇ ਲਈ ਕੇਂਦਰੀ ਬਲ ਤਾਇਨਾਤ ਹੋਣਗੇ।
ਜੀ।
ਹੁਣ ਪੰਜਾਬ ਨੂੰ ਇਸ ਗੱਲ ਦਾ ਕਿ ਤੁਸੀਂ ਇੱਕ ਨੰਗਲ ਹੈ ਭਾਖੜਾ ਪੰਜਾਬ ਦਾ ਜਿਹੜਾ ਨੰਗਲ ਹਿੱਸਾ ਹੈਗਾ, ਤੁਸੀਂ ਇਹਦੇ ਵੱਖਰੇ ਤੌਰ ਤੇ ਇੱਕ ਟਾਪੂ ਜਿਹਾ ਬਣਾ ਲਿਆ ਆਪਣਾ ਹੀ, ਜਾਣੀ ਬਾਕੀ ਪੰਜਾਬ ਤਾਂ ਸਾਰਾ ਜਿਹੜਾ ਹੈਗਾ ਕਹਿੰਦੇ ਹੋਏਗਾ ਮੁੱਖ ਮੰਤਰੀ ਭਗਵੰਤ ਮਾਨ ਦੇ ਹਵਾਲੇ, ਤੇ ਨੰਗਲ ਡੈਮ ਦੀ ਰਾਖੀ ਹੋਏਗੀ ਜਿਹੜੀ ਹੈਗੀ ਹੈ ਕੇਂਦਰੀ ਬਲਾਂ ਦੇ ਹਵਾਲੇ।
ਹੂੰ ਜੀ, ਹੂੰ
ਹੁਣ ਕੀ ਗੱਲ ਵੀ ਕੇਂਦਰੀ ਬਲਾਂ ਦੀ ਰਾਖੀ ਦੀ ਲੋੜ ਕਿਉਂ ਪਈ?
ਹੂੰ
ਕੀ ਪੰਜਾਬ ਨੰਗਲ ਡੈਮ ਦੀ ਰਾਖੀ ਨਹੀਂ ਕਰ ਸਕਦਾ?
ਜੀ।
ਪੰਜਾਬ ਐਡਾ ਵੱਡਾ ਸੂਬਾ ਹੈ, ਇੱਥੇ ਵੱਡੇ ਵੱਡੇ ਪ੍ਰੋਜੈਕਟ ਹੈ, ਸਰਕਾਰ ਹੈ, ਬਹੁਤ ਕੁਝ ਹੈ, ਬਾਰਡਰ ਦਾ ਸੂਬਾ ਹੈ। ਉਹਦੇ ਬਾਵਜੂਦ ਜੇ ਪੰਜਾਬ ਇਸ ਗੱਲ ਦੇ ਸਮਰੱਥ ਹੈ ਤਾਂ ਨੰਗਲ ਡੈਮ ਦੀ ਰਾਖੀ ਦੀ ਕਿੱਡੀ ਕੁ ਵੱਡੀ ਗੱਲ ਹੈ। ਜਦੋਂ ਤੁਸੀਂ ਇਹੋ ਜਿਹਾ ਸਵਾਲ ਉਠਾਉਂਦੇ ਹੋ ਤਾਂ ਸਿੱਧੇ ਤੌਰ ਤੇ ਪੰਜਾਬ ਦੀ ਕਾਰਗੁਜ਼ਾਰੀ, ਪੰਜਾਬ ਦੀ ਭਰੋਸੇਯੋਗਤਾ ਤੇ ਸਵਾਲ ਉੱਠਦੇ ਆ।
ਹੂੰ
ਪੰਜਾਬ ਪਹਿਲਾਂ ਹੀ ਕਹਿੰਦਾ ਕਿ ਸਾਡੇ ਨਾਲ ਕਿਉਂ ਬੇਭਰੋਸਗੀ ਵਾਲਾ ਮਾਹੌਲ ਹੁੰਦਾ ਹੈ। ਸਮਝ ਨਹੀਂ ਲੱਗਦੀ ਇਸ ਮਾਮਲੇ ਦੀ ਕਿ ਕੇਂਦਰ ਜਿਹੜੀਆਂ ਸਰਕਾਰਾਂ ਆਉਂਦੀਆਂ, ਚਾਹੇ akalidal ਭਾਜਪਾ ਜੋ ਸਾਂਝ ਰਹੀ ਉਦੋਂ ਦੀ ਗੱਲ ਕਰ ਲਈਏ, congress ਦੀ ਗੱਲ ਕਰ ਲਈਏ, ਹੁਣ ਤਾਂ ਖੈਰ ਭਾਜਪਾ ਵਾਲੇ ਲੈਂਦੇ ਹੀ ਆਪ ਸਰਕਾਰ ਨੂੰ ਆੜੇ ਹੱਥੀਂ ਹੈ, ਤੇ ਹੁਣ ਵੀ ਲਗਾਤਾਰ ਇਹੀ ਗੱਲ ਵੀ ਪੰਜਾਬ ਤੇ ਬੇਭਰੋਸਗੀ ਕਿਉਂ?
ਜੀ। ਹੂੰ
ਇਹ ਵੱਡੇ ਸਵਾਲ ਹੈ ਜਿਨ੍ਹਾਂ ਦਾ ਜ਼ਿਕਰ ਮੁੱਖ ਮੰਤਰੀ ਭਗਵੰਤ ਮਾਨ ਨੀਤੀ ਆਯੋਗ ਲਈ ਕਰ ਰਹੇ ਹੈ। ਦੂਜੀ ਗੱਲ ਨਸ਼ਿਆਂ ਦਾ ਮਾਮਲਾ ਹੈ। ਪੰਜਾਬ ਨਸ਼ਿਆਂ ਦੇ ਮੁੱਦੇ ਤੇ ਲੈ ਕੇ ਐਡਾ ਵੱਡਾ ਯੁੱਧ ਛੇੜ ਰਿਹਾ। ਜਦੋਂ ਆਪਾਂ ਇੱਕ ਪਾਸੇ ਜਦੋਂ ਪੰਜਾਬ ਦੀ ਗੱਲ ਕਰਦੇ ਹਾਂ, ਬਾਰਡਰ ਸੂਬੇ ਦੀ ਗੱਲ ਕਰਦੇ ਹਾਂ, ਗੁਆਂਢੀ ਮੁਸ਼ਕਿਲ ਮੁਲਕ ਜਿਹੜਾ ਪਾਕਿਸਤਾਨ ਹੈ ਉਹਦੀਆਂ ਸ਼ਰਾਰਤਾਂ ਦੀ ਗੱਲ ਕਰਦੇ ਹਾਂ, ਤਾਂ ਉਹ ਜਿਸ ਤਰੀਕੇ ਨਾਲ ਪੰਜਾਬ ਨੂੰ ਜਿਹੜਾ ਹੈਗਾ ਡਾਵਾਂਡੋਲ ਕਰਨਾ ਚਾਹੁੰਦਾ, ਨਸ਼ੇ ਵੀ ਬਹੁਤ ਵੱਡਾ ਮੁੱਦਾ ਹੈ।
ਜੀ,
ਹੁਣ ਕੀ ਕੇਂਦਰ ਦਾ ਬਣਦਾ ਨਹੀਂ ਫਰਜ਼ ਕਿ ਵੀ ਤੁਸੀਂ ਨਸ਼ਿਆਂ ਦੇ ਮਾਮਲੇ 'ਚ ਪੰਜਾਬ ਦੀ ਮਦਦ ਕਰੋ? ਪੰਜਾਬ ਐਡਾ ਵੱਡਾ ਯੁੱਧ ਲੜ ਰਿਹਾ, ਉਹਦੇ ਲਈ ਬਹੁਤ ਸਾਰੇ ਮਾਮਲਿਆਂ 'ਚ ਮਦਦ ਕੀਤੀ ਜਾ ਸਕਦੀ ਹੈ।
ਜੀ, ਹੂੰ
ਇਸ ਤਰ੍ਹਾਂ ਦੀ ਤੁਸੀਂ ਹੋਰ ਜਿੱਦਾਂ ਆਪਾਂ ਬਾਰਡਰ ਸਿਕਿਉਰਿਟੀ ਫੋਰਸਿਸ ਦੀ ਗੱਲ ਕਰਦੇ ਹਾਂ ਕਿ ਪੰਜਾਹ ਕਿਲੋਮੀਟਰ ਤੱਕ ਦਾ ਏਰੀਆ ਤਾਂ ਬੀ ਐਸ ਐਫ ਦੇ ਹੇਠਾਂ ਲੈ ਲਿਆ, ਤੇ ਫਿਰ ਵੀ ਜੇ ਪੰਜਾਬ 'ਚ ਲਗਾਤਾਰ ਡਰੋਨ ਡਿੱਗ ਰਹੇ ਆ, ਨਸ਼ੇ ਦੀ ਸਪਲਾਈ ਵਧ ਰਹੀ ਹੈ, ਬਾਰਡਰ ਤੋਂ ਆ ਰਹੀ ਹੈ, ਤੇ ਇਹਦੇ ਲਈ ਜ਼ਿੰਮੇਵਾਰੀ ਕਿਧਰੇ ਕੇਂਦਰ ਸਰਕਾਰ ਦੀ ਕੇਂਦਰੀ ਤਰ੍ਹਾਂ ਦੀ ਵੀ ਬਣਦੀ ਹੈ।
ਜੀ, ਬਿਲਕੁਲ ਜੀ,
ਸੋ ਸਾਰੇ ਇਸ਼ੂਜ਼ ਹੈਗੇ ਆ, ਔਰ ਖਾਸ ਤੌਰ ਤੇ ਜੋ ਨੀਤੀ ਆਯੋਗ ਦੀ ਗੱਲ ਕਰਦੇ ਹਾਂ ਉਹਦੇ 'ਚ ਇੱਕ ਅਹਿਮ ਮੁੱਦਾ ਜਿਹਦਾ ਆਪਾਂ ਜ਼ਰੂਰ ਦਰਸ਼ਕਾਂ ਨਾਲ ਸਾਂਝਾ ਕਰਨਾ ਚਾਹਾਂਗੇ, ਉਹ ਹੈ ਖੇਤੀਬਾੜੀ ਦਾ ਮਾਮਲਾ।
ਜੀ
ਖੇਤੀ ਮਾਮਲੇ ਦੀ ਫਸਲੀ ਵਿਭਿੰਨਤਾ ਦੀ ਆਪਾਂ ਜਦੋਂ ਗੱਲ ਕਰਦੇ ਹਾਂ, ਹੁਣ ਪੰਜਾਬ ਹੋਵੇ ਚਾਹੇ ਕੋਈ ਹੋਰ ਸੂਬਾ ਹੋਵੇ, ਕੇਂਦਰ ਨੇ ਇਸ ਕਦਰ ਕਰਤਾ ਹੈ ਕਿ ਜਿਹੜੇ ਸਰਕਾਰਾਂ ਹੈਗੀਆਂ ਉਹਦਾ ਮਿਊਨਿਸਪਲ ਕਮੇਟੀਆਂ ਬਣਾ ਕੇ ਰੱਖਤੀਆਂ, ਉਹਨਾਂ ਕੋਲੇ ਕੋਈ ਆਮਦਨ ਦੇ ਸਾਧਨ ਤਾਂ ਛੱਡੇ ਨਹੀਂ।
ਜੀ।
ਹੁਣ ਪੰਜਾਬ ਕਹਿੰਦਾ ਹੈ ਜੇ ਕਣਕ ਤੇ ਝੋਨੇ ਦੇ ਫਸਲੀ ਚੱਕਰ ਚੋਂ ਪੰਜਾਬ ਨੂੰ ਬਾਹਰ ਕੱਢਣਾ ਹੈ, ਪ੍ਰਦੂਸ਼ਣ ਦੇ ਮਾਮਲੇ ਤੋਂ ਪੰਜਾਬ ਨੂੰ ਬਚਾਉਣਾ ਹੈ। ਵੱਡੇ ਪੱਧਰ ਤੇ ਗੱਲਾਂ ਉੱਠਦੀਆਂ ਕਿ ਪੰਜਾਬ 'ਚ ਪ੍ਰਦੂਸ਼ਣ ਹੈ ਜੀ, ਕਦੇ ਦਿੱਲੀ ਗੱਲ ਕਰਦਾ, ਕਦੇ ਕੇਂਦਰ ਗੱਲ ਕਰਦਾ, ਕਦੇ ਗ੍ਰੀਨ ਟ੍ਰਿਬਿਊਨਲ ਗੱਲ ਕਰਦਾ ਹੈ। ਤਾਂ ਉਸ ਮਾਮਲੇ 'ਚ ਕੇਂਦਰ ਦੀ ਮਦਦ ਬਗੈਰ ਕਿਵੇਂ ਜਿਹੜਾ ਬਾਹਰ ਆ ਸਕਦਾ ਇਸ ਮਾਮਲੇ 'ਚੋਂ? ਫਸਲੀ ਵਿਭਿੰਨਤਾ ਲਈ ਲਾਜ਼ਮੀ ਤੌਰ ਤੇ ਕੇਂਦਰ ਦੀ ਮਦਦ ਦੀ ਜ਼ਰੂਰਤ ਆ, ਉਹ ਵੀ ਨੀਤੀ ਆਯੋਗ ਨਾਲ ਸਿੱਧੇ ਤੌਰ ਤੇ ਸੰਬੰਧਿਤ ਹੈ।
ਜੀ।
ਦੇਖਿਆ ਜਾਏਗਾ ਪੰਜਾਬ ਤਾਂ ਮੁੱਦੇ ਉਠਾਉਂਦਾ ਹੈ ਕਿ ਕੇਂਦਰ ਹੈ ਕਿਹੋ ਜਿਹਾ ਹੁੰਗਾਰਾ ਭਰਦਾ ਹੈ। ਜਿੱਦਾਂ ਕੇਂਦਰ ਨੀਤੀ ਆਯੋਗ ਦੀ ਜਿੱਦਾਂ ਕਹਿ ਰਿਹਾ ਕਿ ਪ੍ਰਧਾਨ ਮੰਤਰੀ ਨੇ ਬੜੀ ਗੰਭੀਰਤਾ ਨਾਲ ਮੀਟਿੰਗ ਲਈ ਹੈ, ਉਮੀਦ ਕਰਦੇ ਹਾਂ ਗੰਭੀਰਤਾ ਨਾਲ ਮੀਟਿੰਗ ਦੇ ਨਤੀਜੇ ਵੀ ਜੋ ਪੰਜਾਬ ਨੇ ਮੰਗਾਂ ਰੱਖੀਆਂ ਉਹ ਗੰਭੀਰਤਾ ਨਾਲ ਹੀ ਸਾਹਮਣੇ ਆਉਣਗੇ ਤੇ ਪੰਜਾਬ ਦੀ ਬਾਂਹ ਫੜੇਗਾ ਕੇਂਦਰ। ਜੀ।
ਜੀ, ਤਾਂ ਬਿਲਕੁਲ ਜੀ, ਨੀਤੀ ਆਯੋਗ ਦੀ ਮੀਟਿੰਗ ਤੋਂ ਕਾਫੀ ਸਾਰੀਆਂ ਉਮੀਦਾਂ ਜੋ ਨੇ ਉਹ ਪੰਜਾਬ ਨੇ ਲਗਾਈਆਂ ਹੋਈਆਂ ਨੇ। ਇਸੇ ਦੇ ਨਾਲ ਸਿੱਧੂ ਸਾਹਿਬ, ਦੂਜਾ ਸਵਾਲ ਆਪਾਂ ਲੈ ਲੈਂਦੇ ਹਾਂ। ਬੀਤੇ ਦਿਨ ਵੱਡੀ ਕਾਰਵਾਈ ਹੋਈ ਹੈ ਜਦੋਂ ਕਿ ਇੱਕ ਵਿਧਾਇਕ ਦੇ ਉੱਪਰ ਭ੍ਰਿਸ਼ਟ ਹੋਣ ਦੇ ਇਲਜ਼ਾਮ ਲੱਗੇ, ਉਸ ਦੀ ਗ੍ਰਿਫਤਾਰੀ ਹੋਈ। ਅੱਜ ਕੋਰਟ ਦੇ ਵਿੱਚ ਰਮਨ ਅਰੋੜਾ ਦੀ ਪੇਸ਼ੀ ਸੀ।
ਦੇਖੋ, ਰਮਨ ਅਰੋੜਾ ਜਿਹੜਾ ਆਪ ਦੇ ਵਿਧਾਇਕ ਹੈ, ਜਲੰਧਰ ਕੇਂਦਰੀ ਤੋਂ ਜਿੱਤ ਕੇ ਆਇਆ ਵੀਹ ਸੌ ਬਾਈ ਦੇ ਵਿੱਚ।
ਜੀ।
ਅੱਜ ਅਦਾਲਤ ਵਿੱਚ ਜਿੱਦਾਂ ਪੇਸ਼ੀ ਦੀ ਗੱਲ ਕਰਦੇ, ਦੇਖੋ ਤਾਂ ਟੈਕਨੀਕਲ ਜਾਂ ਕਾਨੂੰਨੀ ਪਹਿਲੂ ਆ, ਅਦਾਲਤ 'ਚ ਪੇਸ਼ੀ ਹੋਣੀ ਹੋਣੀ ਹੈ, ਪੁਲਿਸ ਨੇ ਰਿਮਾਂਡ ਵੀ ਮੰਗਣਾ, ਸਾਰੀਆਂ ਗੱਲਾਂ ਲੀਗਲ ਤੇ ਟੈਕਨੀਕਲ ਹੈਗੀਆਂ।
ਜੀ ਬਿਲਕੁਲ ਜੀ।
ਪਰ ਮੈਂ ਦਰਸ਼ਕਾਂ ਨਾਲ ਜਿਹੜੀ ਗੱਲ ਦੀ ਸਾਂਝ ਕਰਨੀ ਚਾਹੁੰਦਾ ਉਹ ਇਹ ਹੈ ਕਿ ਸਵਾਲ ਇਹ ਨਹੀਂ ਕਿ ਰਮਨ ਅਰੋੜਾ ਆਪ ਦਾ ਵਿਧਾਇਕ ਹੈ ਜਾਂ ਕਿਸੇ ਹੋਰ ਪਾਰਟੀ ਦਾ ਵਿਧਾਇਕ ਹੈ।
ਜੀ।
ਦੇਖਿਆ ਜਾਵੇ ਲੀਗਲ ਤੌਰ ਤੇ, ਤੱਥਾਂ ਦੇ ਆਧਾਰ ਤੇ ਤਾਂ ਆਪ ਦੇ ਵਿਧਾਇਕਾਂ ਦੇ ਬਾਰੇ ਕੋਈ ਦੋ ਰਾਏ ਨਹੀਂ।
ਹੂੰ
ਪਰ ਮੈਂ ਜਿਸ ਸਵਾਲ ਦਾ ਜ਼ਿਕਰ ਕਰ ਰਿਹਾ ਹਾਂ, ਰਮਨ ਅਰੋੜਾ ਨੇ ਜੋ ਕੁਝ ਕੀਤਾ ਹੈ, ਜਿਸ ਕਦਰ ਜਿਹੜਾ ਸਾਹਮਣੇ ਆ ਰਿਹਾ ਹੈ ਕਿ ਕਿਸ ਤਰ੍ਹਾਂ ਉਹਨੇ ਲੋਕਾਂ ਕੋਲੋਂ ਜਿਹੜੇ ਜਾਲੀ ਝੂਠੇ ਨੋਟਸ ਦੇ ਕੇ ਫਿਰ ਉਹਨਾਂ ਤੋਂ ਪੈਸੇ ਵਸੂਲੇ, ਇਕੱਠੇ ਕੀਤੇ, ਔਰ ਜਿਹੜੀ ਆਪ ਦੀ ਸਰਕਾਰ ਆ ਉਹਦੇ ਵੱਲੋਂ ਹੀ ਕਾਰਵਾਈ ਕੀਤੀ ਗਈ।
ਜੀ।
ਜਿੱਥੇ ਕਿਸੇ ਹੋਰ ਦੀ ਸਰਕਾਰ ਜਾਂ ਹੋਰ ਹੀ ਵਿਧਾਇਕ ਹੁੰਦਾ, ਮੰਨ ਲਿਆ ਜਾਵੇ ਕਿ ਜਿੱਦਾਂ congress ਦਾ ਵਿਧਾਇਕ ਹੁੰਦਾ ਜਾਂ ਭਾਜਪਾ ਦਾ ਵਿਧਾਇਕ ਹੁੰਦਾ, akalidal ਦਾ ਕੋਈ ਵਿਧਾਇਕ ਹੁੰਦਾ, akalidal ਦੇ ਤਾਂ ਵਿਧਾਇਕ ਹੋਣੇ ਬੜੇ ਮੁਸ਼ਕਿਲ ਹੈ ਕਿਉਂਕਿ ਦੋ ਤਿੰਨ ਹੈਗੇ ਆ, ਉਹਨਾਂ ਚੋਂ ਕਿਹਨੂੰ ਪੁੱਛਣਗੇ।
ਜੀ।
ਪਰ ਸਵਾਲ ਇਹ ਹੈ ਕਿ ਵੀ ਜੇ ਵਿਰੋਧੀ ਧਿਰਾਂ ਦੇ ਵਿਧਾਇਕ ਹੁੰਦੇ ਤਾਂ ਇਹ ਕਿਹਾ ਜਾ ਸਕਦਾ ਸੀ ਕਿ ਦੇਖੋ ਜੀ ਸਰਕਾਰ ਕਿਸ ਕਦਰ ਬਦਲੇਖੋਰੀ ਦੀ ਭਾਵਨਾ ਨਾਲ ਕਾਰਵਾਈ ਕਰ ਰਹੀ ਹੈ। ਬਦਲੇਖੋਰੀ ਦੀ ਭਾਵਨਾ ਅਕਸਰ ਪੋਲੀਟੀਕਲ ਤੌਰ ਤੇ ਇੱਕ ਸ਼ਬਦ ਬੜਾ ਪਿਆਰਾ ਬਣ ਗਿਆ, ਜਦੋਂ ਵੀ ਕਿਸੇ ਵਿਰੋਧੀ ਪਾਰਟੀ ਨੂੰ ਹੱਥ ਪਾਉਂਦਾ ਹੈ ਕਿਹਾ ਜਾਂਦਾ ਕਿ ਬਦਲੇਖੋਰੀ ਦੀ ਭਾਵਨਾ।
ਜੀ।
ਹੁਣ ਰਮਨ ਅਰੋੜਾ ਦੇ ਮਾਮਲੇ 'ਚ ਬਦਲੇਖੋਰੀ ਦੀ ਭਾਵਨਾ ਵਾਲਾ ਫਾਰਮੂਲਾ ਤਾਂ ਲਾਗੂ ਹੁੰਦਾ ਨਹੀਂ।
ਹੂੰ
ਇਹਦੇ ਨਾਲ ਇੱਕ ਤਾਂ ਇਹ ਗੱਲ ਜਿਹੜੀ ਬਹੁਤ ਵੱਡੀ ਪੱਧਰ ਤੇ ਉੱਭਰ ਕੇ ਸਾਹਮਣੇ ਆ ਰਹੀ ਹੈ ਕਿ ਜਿਹੜੇ ਲੋਕਾਂ ਨੂੰ ਪੰਜਾਬ ਦੇ ਲੋਕ ਚੁਣਦੇ ਆ, ਲੱਖਾਂ ਲੋਕ ਵੋਟ ਪਾ ਕੇ ਬਣਾਉਂਦੇ ਆ ਵਿਧਾਇਕ, ਕੋਈ ਛੋਟੀ ਜਿਹੀ ਗੱਲ ਨਹੀਂ ਹੁੰਦੀ, ਬਹੁਤ ਵੱਡਾ ਮਾਮਲਾ ਹੁੰਦਾ। ਪਿੰਡ ਦਾ ਤਾਂ ਕੋਈ ਪੰਚ ਨਹੀਂ ਮਾਨ ਹੁੰਦਾ ਤੇ ਐਮਐਲਏ ਹੋਣਾ। ਟੋਟਲ ਕੁੱਲ ਪੰਜਾਬ ਦੇ ਇੱਕ ਸੌ ਸਤਾਰਾਂ ਵਿਧਾਇਕ ਆ, ਜਿਨ੍ਹਾਂ ਚੋਂ ਰਮਨ ਅਰੋੜਾ ਸਾਹਿਬ ਇੱਕ ਨੇ। ਤੇ ਰਮਨ ਅਰੋੜਾ ਨੇ ਜਿਸ ਕਦਰ ਭ੍ਰਿਸ਼ਟਾਚਾਰ ਦੇ ਦੋਸ਼ ਲੱਗ ਰਹੇ, ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਇਸ ਸਿਸਟਮ ਦੇ ਵਿੱਚ ਕਿੰਨਾ ਵੱਡਾ ਨਿਗਾਰ ਆ ਭ੍ਰਿਸ਼ਟਾਚਾਰ ਦੇ ਦੂਜੇ ਮੁੱਦਿਆਂ ਨੂੰ ਲੈ ਕੇ। ਜਿਹੜੇ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਆ, ਜੇ ਉਹੀ ਲੋਕਾਂ ਨੂੰ ਲੁੱਟਣਾ ਤੇ ਕੁੱਟਣਾ ਸ਼ੁਰੂ ਕਰ ਦੇਣ ਤਾਂ ਬਚਾਏਗਾ ਕੌਣ? ਅਸੀਂ ਅਕਸਰ ਲੋਕਾਂ ਦੀ ਗੁਰਬਤ ਦੀ ਗੱਲ ਕਰਦੇ ਹਾਂ, ਲੋਕਾਂ ਦੀਆਂ ਮੁਸ਼ਕਲਾਂ ਦੀ ਗੱਲ ਕਰਦੇ ਹਾਂ।
ਜੀ। ਹੂੰ
ਅਸੀਂ ਕਹਿੰਦੇ ਹਾਂ ਕਿ ਚੁਣੇ ਹੋਏ ਨੁਮਾਇੰਦੇ ਸੁਣਦੇ ਨਹੀਂ। ਕਦੇ ਕਿਸਾਨ ਅੰਦੋਲਨ ਚੱਲਦਾ ਹੈ, ਕਿਤੇ ਮੁਲਾਜ਼ਮਾਂ ਦੇ ਅੰਦੋਲਨ ਚੱਲਦੇ ਹੈ, ਕਿਤੇ ਆਮ ਲੋਕਾਂ ਦੀਆਂ ਮੁਸ਼ਕਲਾਂ ਦੀ ਗੱਲ ਆਉਂਦੀ ਹੈ, ਕਦੇ ਜਿਹੜਾ ਹੈਗਾ ਕੀਮਤਾਂ 'ਚ ਵਾਧੇ ਦੀ ਗੱਲ ਆਉਂਦੀ ਹੈ, ਸਿੱਖਿਆ ਦੀ ਗੱਲ ਆਉਂਦੀ, ਬਹੁਤ ਸਾਰੇ ਮੁੱਦੇ ਜਿਨ੍ਹਾਂ ਦਾ ਜ਼ਿਕਰ ਹੁੰਦਾ ਹੈ।
ਜੀ।
ਪਰ ਉਹ ਸਿਸਟਮ ਹਵਾਲੇ ਕਿੰਨਾ ਲੋਕਾਂ ਦੇ ਹੈ?
ਬਿਲਕੁਲ।
ਸਾਡਾ ਸਿਸਟਮ ਦੇ ਹਵਾਲੇ ਰਮਨ ਅਰੋੜਾ ਵਰਗਿਆਂ ਦੇ ਹੋਏਗਾ ਤਾਂ ਕੀ ਉਮੀਦ ਕੀਤੀ ਜਾ ਸਕਦੀ ਹੈ? ਕਿੱਦਾਂ ਬਣੇਗਾ ਪੰਜਾਬ ਰੰਗਲਾ, ਕਿੱਦਾਂ ਇਸ ਦੇਸ਼ ਦਾ ਵਿਕਾਸ ਹੋਏਗਾ?
ਜੀ।
ਰਮਨ ਅਰੋੜਾ ਨੇ ਇਹ ਗੱਲ ਜਿਹੜੀ ਉਜਾਗਰ ਕਰਦੀ ਹੈ, ਭਾਂਡਾ ਚੁਰਾਹੇ 'ਚ ਭੰਨਦਾ ਪੋਲੀਟੀਕਲ ਸਿਸਟਮ ਦਾ, ਕਿ ਸਾਡਾ ਮੌਜੂਦਾ ਪੋਲੀਟੀਕਲ ਸਿਸਟਮ ਕਿੰਨਾ ਭ੍ਰਿਸ਼ਟ ਤੇ ਕਿੰਨਾ ਕਰਪਟ ਹੈ।
ਜੀ ਹੂੰ
ਅਸੀਂ ਸਾਰੇ ਉਸ ਉਸ ਜਹਾਜ਼ 'ਚ ਬੈਠੇ ਹਾਂ ਸਾਰੇ ਲੋਕ, ਜਿਹਦੇ 'ਚ ਵੱਡੇ ਵੱਡੇ ਮਗੋਰੇ ਹੋ ਚੁੱਕੇ ਆ, ਤੁਰਿਆ ਜਾਵੇ ਤੁਰਿਆ ਜਾਵੇ ਪਤਾ ਨਹੀਂ ਕਿਹੜੇ ਵੇਲੇ ਡੁੱਬ ਜੇ।
ਜੀ।
ਇਹ ਸਾਡੇ ਪੋਲੀਟੀਕਲ ਸਿਸਟਮ ਦਾ ਹਾਲ ਹੋਇਆ। ਸਵਾਲ ਇਕੱਲੇ ਰਮਨ ਅਰੋੜਾ ਦਾ ਨਹੀਂ, ਸਵਾਲ ਪੋਲੀਟੀਕਲ ਸਿਸਟਮ ਦੇ ਡੁੱਬਣ ਦਾ ਕਿ ਕਿਸ ਤਰ੍ਹਾਂ ਦਾ। ਇਹ ਤਾਂ ਗੱਲ ਸਾਹਮਣੇ ਆ ਗਈ। ਇਹ ਗੱਲ ਮੈਂ ਜ਼ਰੂਰ ਹੋਰ ਕਹਿਣੀ ਚਾਹਾਂਗਾ।
ਜੀ।
ਦੇਖੋ ਹੋ ਕੀ ਰਿਹਾ, ਰਮਨ ਅਰੋੜਾ ਭ੍ਰਿਸ਼ਟਾਚਾਰ ਦੇ ਮਾਮਲੇ 'ਚ ਗ੍ਰਿਫਤਾਰ ਹੋ ਗਿਆ, ਜਿੱਦਾਂ ਤੁਸੀਂ ਕਿਹਾ ਪੇਸ਼ੀ ਹੈ, ਸਾਰਾ ਕੁਝ ਹੈ ਪਰ ਵਿਰੋਧੀ ਪਾਰਟੀਆਂ ਬਾਰੇ ਮੈਂ ਜ਼ਰੂਰ ਗੱਲ ਕਰਨੀ ਚਾਹਾਂਗਾ।
ਜੀ। ਹੂੰ
ਬਈ ਪੰਜਾਬ ਦੇ ਮੁੱਦਿਆਂ ਦੀ ਕੋਈ ਗੱਲ ਕਰੋ ਤਾਂ ਸਮਝ ਲੱਗਦੀ ਹੈ। ਮੈਂ ਕਹਿਣਾ ਕਿ ਜਿਹੜੀਆਂ ਵਿਰੋਧੀ ਧਿਰਾਂ, ਉਹਨਾਂ ਨੇ ਆਪਣਾ ਧਰਮ ਸਮਝ ਕੇ ਕਸਰ ਨਹੀਂ ਛੱਡੀ ਇਸ ਮਾਮਲੇ ਤੇ ਬੋਲਣ ਦੀ। congress congress ਦਾ ਜਿਹੜਾ ਵਿਰੋਧੀ ਧਿਰ ਦਾ ਆਗੂ ਹੈ partapbajwa, ਉਹ ਕਹਿ ਰਿਹਾ ਜੀ ਡਰਾਮੇਬਾਜ਼ੀ ਹੈ।
ਜੀ।
ਇਸੇ ਤਰੀਕੇ ਨਾਲ ਦੁੱਲੋ ਸਾਹਿਬ ਬੜੇ ਪੁਰਾਣੇ ਕਾਂਗਰਸੀ ਆਗੂ ਆ, ਕੱਦਾਵਰ ਆਗੂ ਆ, ਬੜਾ ਸਤਿਕਾਰ ਕਰਦਾ ਉਹਨਾਂ ਦਾ, ਪਰ ਉਹ ਵੀ ਕਹਿ ਰਿਹਾ ਦੇਖੋ ਜੀ ਪੁਰਾਣਾ ਹੀ ਢੰਗ ਤਰੀਕਾ ਵਰਤਿਆ ਜਾ ਰਿਹਾ।
ਹੂੰ
ਇਦਾਂ ਹੀ ਭਾਜਪਾ ਵਾਲੇ ਕਹਿ ਰਿਹਾ, ਇਦਾਂ ਹੀ akalidal ਦੇ ਬਿਕਰਮ ਮਜੀਠੀਆ ਕਹਿ ਰਿਹਾ।
ਹੂੰ
ਹੁਣ ਸਵਾਲ ਇਹ ਹੈ ਕਿ ਜਾਣੀ ਕਿਸੇ ਪਾਰਟੀ ਵਿਰੋਧੀ ਧਿਰ ਦੇ ਆਗੂ ਨੇ ਮੌਕਾ ਨਹੀਂ ਛੱਡਿਆ ਜਦੋਂ ਰਮਨ ਅਰੋੜਾ ਬਾਰੇ ਕਮੈਂਟਸ ਨਾ ਕੀਤਾ ਹੋਵੇ। ਕਮੈਂਟਸ ਕੀ ਕੀਤਾ ਕਿ ਜੀ ਡਰਾਮੇਬਾਜ਼ੀ ਹੈ।
ਜੀ ਹੂੰ
ਬੀਇੰਗ ਏ ਜਰਨਲਿਸਟ ਆਪਾਂ ਗੱਲ ਮੰਨਦੇ ਹਾਂ ਕਿ ਵੀ ਡਰਾਮੇਬਾਜ਼ੀ ਕਰ ਰਿਹਾ ਹੈ ਆਪ ਵਾਲੇ, ਤਾਂ ਵੱਡਾ ਸਵਾਲ ਤਾਂ ਫਿਰ ਵਿਰੋਧੀ ਧਿਰਾਂ ਤੇ ਉੱਠਦਾ, ਜੇ ਰਮਨ ਅਰੋੜਾ ਵਾਕਈ ਇੰਨਾ ਕਰਪਟ ਸੀ, ਲੋਕਾਂ ਤੋਂ ਏਦਾਂ ਲੁੱਟਮਾਰ ਕਰ ਰਿਹਾ ਸੀ, ਤਾਂ ਵਿਰੋਧੀ ਧਿਰਾਂ ਕਿੱਥੇ ਸੀ?
ਜੀ।
ਵਿਰੋਧੀ ਧਿਰਾਂ ਨੇ ਰਮਨ ਅਰੋੜਾ ਤੇ ਸਵਾਲ ਕਿਉਂ ਨਹੀਂ ਉਠਾਏ?
ਹੂੰ
ਕੀ ਵਿਰੋਧੀ ਧਿਰਾਂ ਕਰਪਟ ਸਿਸਟਮ ਦੇ ਚੁੱਪ ਹੈ? ਪੋਲੀਟੀਕਲ ਪਾਰਟੀਆਂ ਦੇ ਆਗੂ ਕਰਪਸ਼ਨ ਕਰਨ, ਉਹਦੇ ਬਾਰੇ ਸਵਾਲ ਉੱਠਣ ਤਾਂ ਮਾੜੀ ਗੱਲ ਹੈ। ਕੋਈ ਅਫਸਰ ਫੜਿਆ ਜਾਵੇ ਤਾਂ ਲਾਲਾ ਲਾ ਹੋ ਜਾਂਦੀ ਹੈ ਕਿ ਅਫਸਰਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ।
ਜੀ।
ਬੜਾ ਅਜੀਬ ਇਤਫਾਕ ਹੈ ਕਿ ਰਮਨ ਅਰੋੜਾ ਇੱਕ ਪੋਲੀਟੀਕਲ ਆਗੂ ਹੈ, ਉਹ ਜਿੱਦਾਂ ਵੀ ਗ੍ਰਿਫਤਾਰ ਹੋਇਆ ਇੱਕ ਭ੍ਰਿਸ਼ਟਾਚਾਰ ਸਿਸਟਮ ਦੇ ਦੋਸ਼ਾਂ ਦੇ ਅਧੀਨ ਜਿਹੜਾ ਗ੍ਰਿਫਤਾਰ ਹੋਇਆ, ਔਰ ਵਿਰੋਧੀ ਪਾਰਟੀਆਂ ਦੇ ਆਗੂ ਇਹ ਕਹਿ ਰਿਹਾ ਕਿ ਜੀ ਇਹ ਡਰਾਮੇਬਾਜ਼ੀ ਹੈ। ਡਰਾਮੇਬਾਜ਼ੀ ਮੰਨੀ ਜਾ ਸਕਦੀ ਹੈ, ਚਲੋ ਇੱਕ ਸੌ ਸਤਾਰਾਂ ਹੋਰ ਵਿਧਾਇਕ ਹੈ, ਉਹਨਾਂ ਚੋਂ ਲੱਭ ਲਓ ਕਿੰਨੇ ਕੁ ਹੋਰ ਕੋਈ ਕਰਪਟ ਵਿਧਾਇਕ ਹੈ।
ਜੀ
ਸਵਾਲ ਤਾਂ ਇਹ ਹੈ ਕਿ ਜਾਂ ਤਾਂ ਕੋਈ ਉਹਦੀ ਮਿਸਾਲ ਸਾਹਮਣੇ ਲਿਆਂਦੀ ਜਾਏ ਕਿ ਕਿਸੇ ਹਲਕੇ ਦਾ ਵਿਧਾਇਕ ਆ ਕਰਪਟ ਹੈ ਜੀ, akalidal, ਭਾਜਪਾ, congress ਵਾਲੇ ਉਹਦੀ ਆਵਾਜ਼ ਉਠਾ ਰਿਹਾ ਕਿ ਲੁੱਟ ਲੁੱਟ ਕੇ ਖਾ ਰਿਹਾ, ਇਹਦੀ ਕੋਈ ਗੱਲ ਕਿਉਂ ਨਹੀਂ ਸੁਣਵਾਈ ਹੋ ਰਹੀ?
ਹੂੰ ਸਿੱਧੂ ਸਾਹਿਬ, ਬਰਖਾਸਤਗੀ ਹੋਵੇਗੀ ਜਾਂ ਨਹੀਂ ਹੋਵੇਗੀ ਇਸ ਤੇ?
ਮੈਂ ਦਰਸ਼ਕਾਂ ਨਾਲ ਜ਼ਰੂਰ ਇਸ ਗੱਲ ਦੀ ਸਾਂਝ ਪਾਉਣੀ ਚਾਹਾਂਗਾ। ਮੈਂ ਧੀਮਾਨ ਜੀ ਇੱਕ ਸੈਕਿੰਡ ਦਾ ਇੱਕ ਸਵਾਲ ਦਾ ਜਵਾਬ ਅੱਗੇ ਆਪਾਂ ਲੈਂਦੇ ਹਾਂ।
ਜੀ।
ਦਰਸ਼ਕਾਂ ਨਾਲ ਜ਼ਰੂਰ ਇਹ ਗੱਲ ਸਾਂਝੀ ਕਰਨਾ ਚਾਹਾਂਗਾ ਕਿ ਆਪ ਦੇ ਤਿੰਨ ਸਾਲ ਨਿਕਲ ਗਏ, ਜਨਰਲ ਬਿਆਨਬਾਜ਼ੀ ਕਰਨੀ ਹੋਰ ਗੱਲ ਹੈ, ਮੁੱਖ ਮੰਤਰੀ ਦੇ ਖਿਲਾਫ ਕਰੀ ਜਾਓ, ਅਰਵਿੰਦ kejriwal ਦੇ ਖਿਲਾਫ ਕਰੀ ਜਾਓ।
ਹੂੰ ਜੀ।
ਇੱਕ ਸੌ ਸਤਾਰਾਂ ਵਿਧਾਇਕਾਂ ਚੋਂ ਕਿਹੜਾ ਵਿਧਾਇਕ ਹੈ ਆਪ ਦਾ ਜਿਹਦੇ ਖਿਲਾਫ ਵਿਰੋਧੀ ਧਿਰਾਂ ਨੇ ਵਿਧਾਨ ਸਭਾ ਜਾਂ ਉਹਨਾਂ ਦੇ ਪਟਲ ਤੇ ਜਾਂਦੇ ਉਹਨਾਂ ਕਿ ਜੀ ਆਹ ਦੋਸ਼ ਹੈ, ਕਰੋ ਕਾਰਵਾਈ।
ਜੀ।
ਜੇ ਕਿਸੇ ਤੇ ਕਾਰਵਾਈ ਹੋਈ ਹੈ ਤਾਂ ਉਹਨੂੰ ਕਹਿ ਰਿਹਾ ਕਿ ਜੀ ਇਹ ਡਰਾਮੇਬਾਜ਼ੀ ਹੈ।
ਹੂੰ
ਹੁਣ ਡਰਾਮੇਬਾਜ਼ੀ ਵਿਰੋਧੀ ਧਿਰਾਂ ਦੀ ਹੈ ਕਿ ਆਪ ਦੀ ਹੈ, ਇਹਦਾ ਫੈਸਲਾ ਚਲੋ ਆਪਾਂ ਦਰਸ਼ਕਾਂ ਤੇ ਛੱਡਦੇ ਹਾਂ ਜੀ।
ਜੀ ਸਿੱਧੂ ਸਾਹਿਬ, ਜ਼ਿਆਦਾਤਰ ਜੋ ਵਿਰੋਧੀ ਧਿਰਾਂ ਨੇ ਜਾਂ ਹੋਰ ਸਿਆਸੀ ਪਾਰਟੀਆਂ ਨੇ, ਉਹ ਇਹ ਕਹਿ ਰਹੀਆਂ ਨੇ ਕਿ ਕਰਪਟ ਕਰਪਟ ਮੰਤਰੀ ਪਹਿਲਾਂ ਬਾਹਰ ਆਏ, ਬੜੇ ਇਲਜ਼ਾਮ ਲੱਗੇ, ਪਰ ਹਾਲੇ ਤੱਕ ਕਿਸੇ ਦੀ ਬਰਖਾਸਤਗੀ ਨਹੀਂ ਹੋਈ। ਤਾਂ ਕੀ ਇਸ ਮਾਮਲੇ ਦੇ ਵਿੱਚ ਲੱਗਦਾ ਹੈ ਕਿ ਹੁਣ ਸਰਕਾਰ ਬਰਖਾਸਤਗੀ ਵੱਲ ਵੀ ਅੱਗੇ ਵਧੇਗੀ?
ਦੇਖੋ, ਇਹ ਤਾਂ ਅੱਜ ਜਿੱਦਾਂ ਆਪਾਂ ਕਹਿ ਰਹੇ ਹਾਂ ਕਿ ਉਹਨਾਂ ਦਾ ਰਿਮਾਂਡ ਹੈ ਕਿ ਉਹਦੇ ਚ ਕੀ ਤੱਥ ਸਾਹਮਣੇ ਆਉਂਦੇ ਆ।
ਜੀ।
ਅਸਲ 'ਚ ਜਿਹੜੀ ਅਦਾਲਤੀ ਕਾਰਵਾਈ ਹੈ, ਤੱਥਾਂ ਦੇ ਆਧਾਰ ਤੇ ਸਾਹਮਣੇ ਆਉਂਦੀ ਹੈ ਗੱਲ।
ਹੂੰ
ਉਹ ਕਿੱਦਾਂ ਹੋਏਗੀ, ਉਹ ਤਾਂ ਆਉਣ ਵਾਲੇ ਜਿਹੜੇ ਦਿਨ ਹੈ, ਫੈਕਟਸ ਤੱਥ ਕਿੱਦਾਂ ਸਾਹਮਣੇ ਆਉਣਗੇ ਉਹਦੇ ਮੁਤਾਬਕ ਹੀ ਹੋਏਗਾ।
ਜੀ
ਪਰ ਇੱਕ ਗੱਲ ਤਾਂ ਲਾਜ਼ਮੀ ਹੈ ਨਾ ਕਿ ਰਮਨ ਅਰੋੜਾ ਤੇ ਅੱਗੇ ਕਾਰਵਾਈ ਜਿੱਦਾਂ ਹੋਏਗੀ, ਉਹ ਤਾਂ ਸਥਿਤੀ ਮੁਤਾਬਕ ਸਾਹਮਣੇ ਆਏਗੀ ਗੱਲ।
ਜੀ।
ਪਰ ਇੱਕ ਪੋਲੀਟੀਕਲ ਆਗੂ ਜਦੋਂ ਕੱਲ੍ਹ ਨੂੰ ਲੋਕਾਂ ਦੀ ਕਚਹਿਰੀ 'ਚ ਵਾਪਸ ਜਾਏਗਾ, ਇਹ ਫਿਰ ਇਕੱਲਾ ਹੁਣ ਆਮ ਆਦਮੀ ਪਾਰਟੀ ਦੀ ਗੱਲ ਨਹੀਂ, ਜਿਹੜੇ ਜਲੰਧਰ ਕੇਂਦਰੀ ਹਲਕੇ ਦੇ ਲੋਕ ਹੈ ਉਹਨਾਂ ਤੇ ਵੀ ਨਿਰਭਰ ਕਰੇਗਾ ਕਿ ਆਪਣੇ ਆਗੂ ਬਾਰੇ ਸਵਾਲ ਪੁੱਛਣਗੇ ਜੇ ਉਹਨਾਂ ਕੋਲ ਜਾਏਗਾ।
ਹੂੰ ਜੀ ਹੂੰ
ਜਿੰਨੀ ਹਮਾਕਤ ਹਿੰਮਤ ਕਰੇਗਾ ਕੋਈ ਆਗੂ, ਚਾਹੇ ਰਮਨ ਅਰੋੜਾ ਹੋਵੇ ਚਾਹੇ ਹੋਰ ਵੀ ਕੋਈ ਆਗੂ ਹੋਵੇ, ਜਿਹਦੇ ਭ੍ਰਿਸ਼ਟਾਚਾਰ ਦੇ ਦੋਸ਼ ਲੱਗੇ ਹੈ, ਜੇਲ੍ਹ 'ਚ ਗਿਆ, ਕਾਰਵਾਈ ਹੋਈ ਹੈ, ਤੇ ਫਿਰ ਜਾ ਕੇ ਇਲੈਕਸ਼ਨ ਲੜਦਾ, ਲੋਕਾਂ ਜਾਂਦਾ, ਫਿਰ ਤਾਂ ਜਵਾਬਦੇਹੀ ਮੈਂ ਸਮਝਦਾ ਕਿ ਹਲਕੇ ਦੇ ਜਾਂ ਪੰਜਾਬ ਦੇ ਲੋਕਾਂ ਦੀ ਵੀ ਹੈ।
ਜੀ,
ਜੇ ਤੁਸੀਂ ਕਰਪਟ ਲੋਕਾਂ ਨੂੰ ਚੁਣ ਕੇ ਭੇਜੋਗੇ ਤਾਂ ਫਿਰ ਉਮੀਦ ਕਿਵੇਂ ਕੀਤੀ ਜਾ ਸਕਦੀ ਹੈ?
ਜੀ। ਹੂੰ
ਜਿੱਦਾਂ ਅਕਸਰ ਕਹਿੰਦੇ ਆ, ਜੇ ਤੁਸੀਂ ਕਿੱਕਰਾਂ ਬੀਜੋਗੇ ਤਾਂ ਦਾਖਾਂ ਦੀ ਆਸ ਨਹੀਂ ਰੱਖ ਸਕਦੇ ਮਿੱਤਰੋ, ਫਿਰ ਤਾਂ ਕਿੱਕਰਾਂ ਹੀ ਕੰਡੇ ਚੁਗੋਗੇ।
ਜੀ।
ਸੋ ਲੋਕਾਂ ਤੇ ਵੀ ਨਿਰਭਰ ਕਰਦਾ ਹੈ, ਆਪ ਨੇ ਜਿੱਥੋਂ ਤੱਕ ਕਾਰਵਾਈ ਕੀਤੀ ਸਾਹਮਣੇ ਆਏਗਾ, ਪਰ ਅੱਗੇ ਜਦੋਂ ਗੱਲ ਲੋਕਾਂ 'ਚ ਜਾਏਗੀ ਤਾਂ ਲੋਕਾਂ ਦੀ ਕਚਹਿਰੀ ਵੀ ਬਹੁਤ ਵੱਡਾ ਮਾਮਲਾ ਹੁੰਦਾ। ਅਸਲ ਸੱਚ ਤੇ ਝੂਠ ਦਾ ਨਿਤਾਰਾ ਤਾਂ ਪੰਜਾਬ ਦੇ ਲੋਕ ਕਰਨਗੇ ਜਦੋਂ ਮੌਕਾ ਆਏਗਾ। ਜੀ
ਜੀ ਸਿੱਧੂ ਸਾਹਿਬ, ਪ੍ਰਧਾਨਾਂ ਵਿੱਚ ਲੜਾਈ ਵੇਖਣ ਨੂੰ ਮਿਲ ਰਹੀ ਹੈ। ਅਗਰ ਗੱਲ ਕਰੀਏ ਪੰਜਾਬ congress ਦੇ ਪ੍ਰਧਾਨ ਅਮਰਿੰਦਰ rajawarring ਦੀ, ਜੋ ਕਿ ਸਾਂਸਦ ਵੀ ਨੇ, ਦੂਜੇ ਪਾਸੇ ਭਾਜਪਾ ਪ੍ਰਧਾਨ suniljakhar, ਤਾਂ ਅਮਰਿੰਦਰ rajawarring ਵੱਲੋਂ ਉਹਨਾਂ ਨੂੰ ਚੈਲੰਜ ਕੀਤਾ ਗਿਆ ਕਿ ਅਬੋਹਰ ਦੇ ਵਿੱਚ ਉਹਨਾਂ ਖਿਲਾਫ ਚੋਣ ਲੜਨ।
ਬਿਲਕੁਲ, ਇਹ ਬੜਾ ਇੰਟਰਸਟਿੰਗ ਸਵਾਲ ਆ ਤੁਹਾਨੂੰ ਤੁਹਾਡਾ। ਇਹਨੂੰ ਜੇ punjabi ਚ ਆਪਾਂ ਕਹੀਏ, ਇਹਨੂੰ ਕਹਿੰਦਾ ਨੂਰਾ ਕੁਸ਼ਤੀ ਕਿ ਕੱਢਣ ਪਾਉਣ ਨੂੰ ਕੁਝ ਹੈ ਨਹੀਂ।
ਜੀ, ਹੂੰ
ਜਿੱਦਾਂ ਆਪਾਂ ਵੀ ਹੁਣ ਦੇਖੋ ਜ਼ਿਕਰ ਕਰ ਰਹੇ ਹਾਂ, ਮੀਡੀਆ ਵੀ ਕਰੇਗਾ, ਬਾਕੀ ਵੀ ਇਸ ਮੁੱਦੇ ਦੇ ਉੱਤੇ।
ਜੀ।
ਪਹਿਲਾਂ ਵੀ congress ਦੇ ਪ੍ਰਧਾਨ rajawarring ਨੇ ਕਿਹਾ ਸੀ, ਅਬੋਹਰ ਜਿਹੜਾ ਹਲਕਾ ਹੈਗਾ ਉਹ ਜਿਹੜਾ ਭਾਜਪਾ ਦੇ ਇਸ ਵੇਲੇ ਮੌਜੂਦਾ ਪ੍ਰਧਾਨ ਹੈ ਜਾਖੜ ਸਾਹਿਬ, ਉਹਨਾਂ ਦਾ ਹਲਕਾ, ਉਹਨਾਂ ਦੇ ਭਤੀਜੇ ਉੱਥੋਂ ਹੋਣਾ ਵਿਧਾਇਕ ਨੇ congress ਦੀ ਟਿਕਟ ਤੇ, ਜਿੱਥੇ congress ਦੀ ਟਿਕਟ ਤੇ, ਇਸ ਕਰਕੇ ਅਜੇ ਵੀ ਟੈਕਨੀਕਲ ਤੌਰ ਤੇ ਕਾਂਗਰਸੀ ਹੈ ਪਰ ਪ੍ਰੈਕਟੀਕਲ ਤੌਰ ਤੇ ਕਾਂਗਰਸੀ ਨਹੀਂ ਹੈ।
ਜੀ ਹੂੰ
ਹੁਣ rajawarring ਲਗਾਤਾਰ ਚੈਲੰਜ ਕਰ ਰਿਹਾ ਉਸ ਗੱਲ ਨੂੰ suniljakhar ਨੂੰ, ਕਿਉਂਕਿ suniljakhar ਬਾਰੇ ਵੀ ਕਿ ਉਲਟੇ ਸਿੱਧੇ ਕਮੈਂਟ suniljakhar ਕਰਦੇ ਰਹਿੰਦੇ ਆ ਕਿ ਜੀ ਪਗੜੀ ਬੰਨ੍ਹ ਕੇ ਇੱਦਾਂ ਹੋ ਗਈ, ਉੱਦਾਂ ਹੋ ਗਈ, ਗੱਲ ਜਿਹੜੀ ਹੈਗੀ ਹੈ। ਤੇ rajawarring ਕਹਿੰਦੇ ਵੀ ਹੁਣ ਸਵਾਲ ਇਸ ਗੱਲ ਦਾ ਹੈ ਕਿ ਅਬੋਹਰ 'ਚ ਅੱਗੇ ਜਦੋਂ ਇਲੈਕਸ਼ਨ ਆਏਗੀ, ਸਤਾਈ ਦੀ ਇਲੈਕਸ਼ਨ ਆਉਣੀ, ਉਸ ਤੋਂ ਪਹਿਲਾਂ ਤਾਂ ਆਉਣੀ ਕੋਈ ਨਹੀਂ, ਉਦੋਂ ਇਲੈਕਸ਼ਨ ਆਏਗੀ, ਕਹਿੰਦੇ ਮੈਂ ਵੀ ਉੱਥੋਂ ਅਬੋਹਰ ਤੋਂ ਲੜਾਂਗਾ ਚੋਣ ਤੇ suniljakhar ਵੀ ਚੋਣ ਲੜਨ, ਤੇ ਫਿਰ ਦੇਖਿਆ ਜਾਏਗਾ। ਜੇ ਤਾਂ ਕਹਿੰਦੇ ਮੈਂ ਹਾਰ ਗਿਆ ਤਾਂ ਮੈਂ ਪੰਜਾਬ congress ਦੀ ਪ੍ਰਧਾਨਗੀ ਛੱਡ ਦਾਂਗਾ, ਜੇ ਹਾਰ ਗਿਆ suniljakhar ਤਾਂ suniljakhar ਨੂੰ ਭਾਜਪਾ ਦੀ ਪ੍ਰਧਾਨਗੀ ਛੱਡਣੀ ਪਏਗੀ।
ਜੀ। ਜੀ।
ਹੁਣ ਪੰਜਾਬੀ ਜੀ ਨੂੰ ਕਹਿੰਦੇ ਵੀ ਨਾ ਨੌ ਮਣ ਤੇਲ ਹੋਵੇ ਤੇ ਨਾ ਰਾਧਾ ਨੱਚੇ। ਨਾ ਤਾਂ suniljakhar Abohar ਤੋਂ ਇਲੈਕਸ਼ਨ ਲੜੇ ਔਰ ਨਾ ਹੀ rajawarring ਲੜੇ। ਉੱਥੋਂ ਕਿਹਨੇ ਇਲੈਕਸ਼ਨ ਲੜਨੀ ਹੈ, ਪੋਲੀਟੀਕਲ ਪਾਰਟੀਆਂ ਨੇ ਫੈਸਲਾ ਕਰਨਾ ਹੈ ਔਰ ਪੋਲੀਟੀਕਲ ਪਾਰਟੀਆਂ ਦੇ ਆਗੂਆਂ ਨੇ ਫੈਸਲਾ ਕਰਨਾ ਹੈ। ਤੇ ਇਸ ਵੇਲੇ rajawarring ਤਾਂ ਲੁਧਿਆਣਾ ਦੇ ਜਿਹੜੇ ਕਿ ਪਾਰਲੀਮੈਂਟ ਮੈਂਬਰ ਹੈ, ਕੱਲ੍ਹ ਨੂੰ ਵਿਧਾਨ ਸਭਾ ਤੋਂ ਇਲੈਕਸ਼ਨ ਲੜਦੇ ਆ ਕਿ ਨਹੀਂ ਲੜਦੇ, ਪਾਰਟੀ ਉਹਨਾਂ ਦੀ ਫੈਸਲਾ ਕਰੇਗੀ।
ਜੀ। ਜੀ।
ਇੱਦਾਂ ਹੀ suniljakhar ਹੋਣੀ ਉਸ ਹਲਕੇ 'ਚ ਉਤਰਦੇ ਆ ਕਿ ਨਹੀਂ ਉਤਰਦੇ। ਪਰ ਕੁਝ ਸਮੇਂ ਲਈ ਸਵਾਦ ਲੈਣ ਲਈ ਜ਼ਰੂਰ ਹੈ, ਕਿਉਂਕਿ ਦੋ ਚਾਰ ਖਰੀਆਂ ਖੋਟੀਆਂ ਜਿਹੜੀਆਂ suniljakhar ਤੋਂ ਉਹਨਾਂ ਦੇ ਮੈਂ ਦੇਖ ਰਿਹਾ ਸੀ ਮੀਡੀਆ 'ਚ ਹਮਾਇਤੀ ਸੁਣਾ ਰਹੇ ਆ ਜੀ rajawarring ਤਾਂ ਲੱਭਦੇ ਨਹੀਂ।
ਜੀ ਹੂੰ
ਦੂਜੇ ਪਾਸੇ ਜਿਹੜੇ congress ਵਾਲੇ ਆ ਉਹ ਇਹ ਕਹਿ ਰਹੇ ਆ ਕਿ suniljakhar ਦੇਖੋ ਪਹਿਲਾਂ congress ਸੀ, ਹੁਣ ਭਾਜਪਾ ਚਲਿਆ ਗਿਆ, ਲੜ ਕੇ ਦਿਖਾਵੇ, ਕਹਿੰਦੇ ਪਤਾ ਲੱਗ ਜਾਏਗਾ ਲੋਕ ਕਿਹਦੇ ਨਾਲ ਹੈ।
ਜੀ। ਹੂੰ
ਸੋ ਨੂਰਾ ਕਿਸ਼ਤੀ ਹੈ, ਆਪਾਂ ਵੀ ਇੰਨੇ ਕੀ ਕਮੈਂਟ ਕਾਫੀ ਹੈ ਇਹਦੇ ਬਾਰੇ, ਇਹ ਤੋਂ ਬਾਅਦ ਇਹਦੀ ਅਹਿਮੀਅਤ ਨਹੀਂ ਹੈ। ਜੀਤ ਮਾਨ ਜੀ।
ਜੀ ਜੀ ਸਿੱਧੂ ਸਾਹਿਬ, ਸਮਾਂ ਥੋੜਾ ਰਹਿ ਗਿਆ ਹੈ, ਆਪਾਂ ਅਗਲੇ ਸਵਾਲ ਵੱਲ ਵਧਦੇ ਹਾਂ। ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਪ੍ਰਧਾਨ ਦੀ ਚੋਣ ਬੀਤੇ ਦਿਨ ਹੋਈ ਸੀ, ਪਰ ਸਰਬਸੰਮਤੀ ਬਣਦੀ ਨਜ਼ਰ ਨਹੀਂ ਆ ਰਹੀ।
ਹਾਂ, ਇਹ ਸਵਾਲ ਅਹਿਮ ਹੈ ਤੁਹਾਡਾ, ਜ਼ਰੂਰ ਆਪਾਂ ਇਹ 'ਤੇ ਗੱਲ ਕਰਾਂਗੇ।
ਜੀ।
ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕੱਲ੍ਹ ਚੋਣ ਹੋਈ, ਉਹਦੇ 'ਚ ਜਿੱਦਾਂ ਜਾਣਕਾਰੀ ਸੀ ਕਿ ਉਣੰਜਾ ਦੇ ਕਰੀਬ ਜਿਹੜੇ ਹੈਗੇ ਆ ਚੁਣੇ ਹੋਏ ਨੁਮਾਇੰਦੇ, ਜਿਹਨੇ ਚਾਲੀ ਚੁਣੇ ਹੋਏ ਤੇ ਨੌ ਨੋਮੀਨੇਟਡ, ਜਾਣੀ ਉਣੰਜਾ ਮੈਂਬਰੀ ਹਾਊਸ ਹੈ ਹਰਿਆਣਾ ਦਾ, ਉਹਨਾਂ ਨੇ ਚੋਣ ਕੀਤੀ।
ਜੀ।
ਕੁਰੂਕਸ਼ੇਤਰ ਛੇਵੀਂ ਪਾਤਸ਼ਾਹ ਦਾ ਜਿਹੜਾ ਗੁਰਦੁਆਰਾ, ਇਤਿਹਾਸਕ ਗੁਰਦੁਆਰਾ, ਉੱਥੇ ਇਕੱਠੇ ਹੋਏ ਤੇ ਚੋਣ ਹੋਈ।
ਜੀ।
ਉਹਦੇ 'ਚ ਜਿਹੜਾ ਮੌਕੇ ਤੇ ਬਾਅਦ 'ਚ ਐਲਾਨ ਕੀਤਾ ਗਿਆ ਕਿ ਜਗਦੀਸ਼ ਸਿੰਘ ਝੀਂਡਾ ਜਿਹੜਾ ਸਰਬਸੰਮਤੀ ਨਾਲ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਚੁਣੇ ਗਏ। ਜਿੰਦਾਬਾਦ ਦੇ ਨਾਅਰੇ ਵੀ, ਜੈਕਾਰੇ ਵੀ ਆਪਾਂ ਸੁਣੇ ਆ।
ਜੀ।
ਜਥੇਦਾਰ ਬਲਜੀਤ ਸਿੰਘ ਦਾਦੂਵਾਲ ਸਰੋਪੇ ਪਾਉਂਦੇ ਵੀ ਦੇਖੇ ਗਏ ਆ, ਦਾਦੂਵਾਲ ਸਾਹਿਬ ਨੇ ਸਰੋਪੇ ਪਾਏ ਆ।
ਹੂੰ
ਪਰ ਉਸ ਤੋਂ ਬਾਅਦ ਦੇ ਵਿੱਚ ਜਿਨ੍ਹਾਂ 'ਚ ਪ੍ਰਕਾਸ਼ ਸਿੰਘ ਨੇ, ਜਥੇਦਾਰ ਪ੍ਰਕਾਸ਼ ਸਿੰਘ, ਕੁਝ ਹੋਰ ਆਗੂ ਹੈ ਜਿਹੜੇ ਉਸ ਕਮੇਟੀ ਦੇ ਚੁਣੇ ਹੋਏ ਨੁਮਾਇੰਦੇ ਹੀ ਹੈ, ਉਹ ਕਹਿ ਰਹੇ ਜੀ ਅਸੀਂ ਝੀਂਡਾ ਸਾਹਿਬ ਦੀ ਜਿਹੜੀ ਉਮੀਦਵਾਰੀ ਹੈ ਉਹਦਾ ਵਿਰੋਧ ਕੀਤਾ ਸੀ, ਕਿਹਾ ਸੀ ਕਿ ਇਲੈਕਸ਼ਨ ਨਾਲ ਚੋਣ ਹੋਣੀ ਚਾਹੀਦੀ ਹੈ ਕਿ ਵੀ ਇਹ ਬਣੇਗਾ ਜਾਂ ਕੌਣ ਬਣੇਗਾ।
ਜੀ। ਹੂੰ
ਬਕਾਇਦਾ ਕਹਿੰਦੇ ਸਿਸਟਮ ਸੀ ਇਲੈਕਸ਼ਨ ਦਾ, ਉੱਥੇ ਇਲੈਕਸ਼ਨ ਹੋਈ ਨਹੀਂ। ਜਿਹੜੇ ਕਨਵੀਨਰ ਸੀ ਭਾਈ ਸਾਹਿਬ, ਕਹਿੰਦੇ ਉਹਨਾਂ ਨੇ ਆਪਣੇ ਪਾਸੇ ਜਾ ਕੇ ਸਾਈਡ 'ਤੇ ਕੋਈ ਫੋਨ ਜਿਹਾ ਸੁਣਿਆ, ਫੋਨ ਸੁਣਨ ਬਾਅਦ ਇੱਕਦਮ ਐਲਾਨ ਕਰ ਦਿੱਤਾ ਕਿ ਝੀਂਡਾ ਸਾਹਿਬ, ਮੈਂ ਐਲਾਨ ਕਰਦਾ ਕਿ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਬਸੰਮਤੀ ਨਾਲ ਚੁਣੇ ਗਏ ਹਨ। ਉਹ ਕਹਿੰਦੇ ਸਾਨੂੰ ਤਾਂ ਪੁੱਛਿਆ ਤੱਕ ਨਹੀਂ, ਹੁਣ ਅਸੀਂ ਅਦਾਲਤ ਜਾਵਾਂਗੇ, ਕਮਿਸ਼ਨ ਅੱਗੇ ਵੀ ਕਾਰਵਾਈ ਕਰਾਂਗੇ।
ਜੀ। ਹੂੰ ਜੀ।
ਦੇਖਿਆ ਜਾਏਗਾ, ਲੰਬੀਆਂ ਚੌੜੀਆਂ ਗੱਲਾਂ ਹੁੰਦੀਆਂ ਤੇ ਕੋਈ ਨਿਕਲਦਾ ਕਿ ਨਹੀਂ ਨਿਕਲਦਾ।
ਵਿਰੋਧ ਜ਼ਰੂਰ ਸ਼ੁਰੂ ਹੋ ਗਿਆ, ਪਰ ਇਹ ਵੀ ਹੈ ਕਿ ਜਿਸ ਤਰ੍ਹਾਂ ਜਗਦੀਸ਼ ਝੀਂਡਾ ਪਹਿਲਾਂ ਵੀ ਦਾਅਵੇਦਾਰੀ ਕਰ ਰਹੇ ਸੀ ਕਿ ਮੇਰੇ ਨਾਲ ਬਹੁਤ ਸੰਮਤੀ ਹੈ, ਬੱਤੀ ਦਾ ਚੋਣ ਤੋਂ ਪਹਿਲਾਂ ਹੀ ਕਹਿ ਰਹੇ ਸੀ ਕਿ ਬੱਤੀ ਜਿਹੜੇ ਚੁਣੇ ਹੋਏ ਨੁਮਾਇੰਦੇ ਹੈ ਉਹ ਮੇਰੇ ਨਾਲ ਹੈ, ਤੇ ਉਹਨਾਂ ਨੇ ਉਹਨਾਂ ਨੂੰ ਪ੍ਰਧਾਨ ਚੁਣਿਆ।
ਜੀ
ਸੋ ਚੁਣੌਤੀ ਜ਼ਰੂਰ ਹੈ, ਦੇਖਿਆ ਜਾਏਗਾ ਕਿ ਟੈਕਨੀਕਲ ਤੌਰ ਤੇ, ਲੀਗਲ ਤੌਰ ਤੇ ਕੋਈ ਨਿਕਲ ਪਾਉਂਦਾ ਕਿ ਚੁਣੌਤੀ ਹੈ, ਪਰ ਇਹ ਲਾਜ਼ਮੀ ਹੈ ਕਿ ਹਰਿਆਣਾ ਨੂੰ, ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਨਵੇਂ ਪ੍ਰਧਾਨ ਮਿਲ ਗਿਆ, ਆਉਣ ਵਾਲੇ ਦਿਨਾਂ 'ਚ ਜ਼ਿੰਮੇਵਾਰੀ ਸੰਭਾਲੀ ਜਾਏਗੀ। ਅਕਸਰ ਇਹੋ ਜਿਹੀਆਂ ਚੋਣਾਂ 'ਚ ਵਿਰੋਧ ਤੇ ਹਮਾਇਤ ਦੇ ਮਾਮਲੇ ਉੱਠਦੇ ਰਹਿੰਦੇ ਆ।
ਜੀ
ਜੇ ਵੱਡੀ ਹਮਾਇਤ ਹੈ ਤਾਂ ਉਹਦੇ 'ਚੋਂ ਕੋਈ ਬਹੁਤੀ ਗੱਲ ਮੈਨੂੰ ਲੱਗਦਾ ਨਹੀਂ ਕਿ ਅੱਗੇ ਇਸ ਚੁਣੌਤੀ ਦਾ ਕੋਈ ਬਣ ਪਾਏਗਾ। ਜੀ।
ਜੀ ਸਿੱਧੂ ਸਾਹਿਬ, ਜਾਂਦੇ ਜਾਂਦੇ ਮਿੰਟ ਇੱਕ ਰਹਿ ਗਿਆ ਜੀ, ਸ਼ੁਭਮਨ ਗਿੱਲ ਨੂੰ ਕਪਤਾਨੀ ਮਿਲੀ ਹੈ, ਇਹਦੇ ਤੇ ਕੀ ਕਹਿਣਾ ਚਾਹੋਗੇ ਇੰਗਲੈਂਡ ਦੌਰੇ ਦੌਰਾਨ?
ਬਿਲਕੁਲ, ਮੈਂ ਕਹਾਂਗਾ ਕਿ ਸਮੁੱਚੇ ਪੰਜਾਬੀਆਂ ਲਈ ਇਹ ਬਹੁਤ ਖੁਸ਼ੀ ਦੀ ਗੱਲ ਹੈ ਕਿ ਸ਼ੁਭਮਨ ਗਿੱਲ ਜਿਹੜਾ ਹੈਗਾ ਟੀਮ ਦੇ ਕੈਪਟਨ ਬਣੇ ਕ੍ਰਿਕਟ ਦੇ, ਔਰ ਇੰਗਲੈਂਡ ਜਿਹੜਾ ਹੈਗਾ ਮੈਚ ਖੇਡਣ ਜਾ ਰਿਹਾ ਉਹਦੀ ਅਗਵਾਈ ਦੇ ਗਿੱਲ ਪੰਜਾਬੀ ਹੈ, ਉਹ ਖਾਸ ਤੌਰ ਤੇ ਮਲਵਈ ਹੈ, ਜਿਹੜਾ ਟਕਸਾਲੀ ਮਲਵਈ ਕਹਿੰਦੇ ਆ, ਉਸ ਇਲਾਕੇ ਨਾਲ ਸੰਬੰਧਿਤ ਹੈ ਗਿੱਲ।
ਜੀ
ਪੰਜਾਬੀਆਂ ਲਈ ਦੇਖੋ, ਪੰਜਾਬੀ ਅਕਸਰ ਕਹਿੰਦੇ ਆ ਕਿ ਪੰਜਾਬੀ ਕਬੱਡੀ 'ਚ ਬੜੇ ਅੱਗੇ ਰਹਿੰਦੇ ਆ, ਪਹਿਲਵਾਨੀ 'ਚ ਬੜੇ ਅੱਗੇ ਰਹਿੰਦੇ ਆ, ਹਾਕੀ 'ਚ ਬੜੇ ਅੱਗੇ ਰਹਿੰਦੇ ਆ, ਤੇ ਜੇ ਗਿੱਲ ਨੇ ਹੁਣ ਕਪਤਾਨੀ ਸੰਭਾਲੀ ਹੈ ਨੈਸ਼ਨਲ ਪੱਧਰ ਤੇ ਕਿਸੇ ਟੈਸਟ ਮੈਚ ਦੀ, ਮੈਂ ਸਮਝਦਾ ਪੰਜਾਬੀਆਂ ਲਈ ਬੜੀ ਮਾਣ ਵਾਲੀ ਗੱਲ ਹੈ ਕਿ ਪੰਜਾਬੀ ਕ੍ਰਿਕਟ ਦੇ ਵਿੱਚ ਹੀ ਆਪਣਾ ਸਿੱਕਾ ਜਮਾ ਰਿਹਾ, ਧਾਕ ਜਮਾ ਰਿਹਾ। ਜੀ
ਜੀ ਸਿੱਧੂ ਸਾਹਿਬ, ਤਮਾਮ ਖਬਰਾਂ ਉੱਪਰ ਚਰਚਾ ਲਈ ਬਹੁਤ ਬਹੁਤ ਸ਼ੁਕਰੀਆ,
ਮਿਹਰਬਾਨੀ।
ਤਾਂ ਬਿਲਕੁਲ ਜੀ, ਐਨ ਬੀ ਐਨ ਦੇ ਵਿੱਚ ਯਾਨੀ ਕਿ news ਬਿਹਾਈਂਡ news ਦੇ ਵਿੱਚ ਫਿਲਹਾਲ ਅੱਜ ਲਈ ਇੰਨਾ ਹੀ। ਕੱਲ ਫੇਰ ਹਾਜ਼ਰ ਹੋਵਾਂਗੇ ਨਵੀਆਂ ਤੇ ਤਾਜ਼ਾ ਅਪਡੇਟਸ ਤੇ ਚਰਚਾ ਲੈ ਕੇ। ਉਦੋਂ ਤੱਕ ਲਈ ਆਪਣਾ ਖਿਆਲ ਰੱਖਣਾ। ਸਤਿ ਸ਼੍ਰੀ ਅਕਾਲ।